ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪਰਮ ਰਤਨਾਕਰ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਵੰਦਨਾ ਜੀ।
ਹਾਂਜੀ, ਕੀ- ਕੀ ਸਾਰਾ ਮੈਟਰ ਹੈ?
ਮੈਂ ਨਾ ਇਹ ਭਰਤੀ ਫੋਰ ਕਲਾਸ 'ਚ ਆਪਣਾ ਪੰਜਾਬ ਪੁਲਿਸ 'ਚ।
ਹਾਂਜੀ।
ਤੇ ਗੁਆਂਢੀ ਪੈ ਗਏ ਆ, ਬੜਾ ਇਹਨਾਂ ਨੇ ਹਮਲਾ ਮੇਰੇ ਤੇ ਕੀਤਾ।
ਹੂੰ।
ਮੈਂ ਤੇ
ਕਿਹੜੀ ਜਗ੍ਹਾ ਤੇ ਤੁਸੀਂ ਡਿਊਟੀ ਕਰਦੇ ਹੋ ਜੀ?
ਆਈ ਪੁਲਿਸ ਲਾਈਨ ਫਿਲਹਾਲ ਕਰ ਰਹੀ ਹਾਂ ਸਰ ਜੀ ਮੈਂ ਹਜੇ।
ਹਾਂਜੀ।
ਤੇ ਮੈਂ ਮੈਂ ਤੇ ਮੇਰੀ ਬੇਟੀ ਦਵਾਈ ਲੈ ਕੇ ਆ ਰਹੇ ਸੀ, ਇਸ ਤਰ੍ਹਾਂ ਹਮਲਾ ਸਾਡੇ ਤੇ ਕਰਤਾ ਸੀ।
ਹੂੰ।
ਇਹਨਾਂ ਨੂੰ ਕਿਹਾ ਵੀ ਥੋੜਾ ਰਸਤਾ ਦਿਓ, ਦਾਰੂ ਵਗੈਰਾ ਪੀਤੀ ਸਾਰੀਆਂ ਨੇ, ਮੰਜੇ ਤੇ ਬੈਠੇ ਲੇਡੀਜ਼ ਵੀ ਬੜਾ ਗਲਤ ਕੰਮ ਕਰਦੀਆਂ।
ਹੂੰ।
ਤੇ ਮੈਨੂੰ ਇਨਸਾਫ ਦਿਵਾਇਆ ਜਾਏ, ਮੇਰੇ ਸੱਟ ਬੜੀ ਮਾਰੀ ਜੇ ਕਮਰ 'ਚ।
ਹੂੰ। ਹੂੰ। ਕੌਣ ਤੋਂ ਤੁਹਾਡੇ ਚ ਕੌਣ ਕੌਣ ਸੀ ਤੇ ਉਹ ਕਿੰਨੇ ਜਣੇ?
ਮੈਂ ਉਹ ਪੰਜ ਛੇ ਜਣੇ ਸੀ ਜੀ।
ਤੇ ਤੁਹਾਡੇ ਚ ਕੌਣ ਕੌਣ ਸੀ?
ਮੈਂ ਇਕੱਲੀ, ਮੇਰੀ ਬੇਟੀ ਮੈਨੂੰ ਛਡਾ ਰਹੀ ਸੀ।
ਤੇ ਤੁਹਾਡੀ ਬੇਟੀ ਕੀ ਕੀ ਕੰਮ ਕਰਦੀ ਹੈ?
ਮੇਰੀ ਬੇਟੀ ਹੈਗੀ ਕਾਂਸਟੇਬਲ ਭਰਤੀ, ਉਹ ਵੀ ਦਿਹਾਤੀ 'ਚ।
ਅੱਛਾ, ਸਭ ਕੀ ਸਮਝਦੇ, ਅਗਰ ਪੁਲਿਸ ਪ੍ਰਸ਼ਾਸਨ ਸੁਰੱਖਿਅਤ ਨਹੀਂ ਹੈਗਾ ਤਾਂ ਬਾਕੀ ਆਮ ਲੋਕਾਂ ਦਾ ਕੀ?
ਹਾਂਜੀ, ਬਸ ਮੈਨੂੰ ਇਨਸਾਫ ਮਿਲਿਆ ਜਾਏ ਜੀ।
ਹੂੰ। ਕੀ
ਮੇਰੇ ਇੱਟਾਂ ਮਾਰੀਆਂ ਜੀ, ਲੱਕ 'ਚ ਇੱਟ ਮਾਰੀ।
ਹੂੰ।
ਬੇਟੀ ਪ੍ਰੈਗਨੈਂਟ ਹੈ ਜੀ, ਉਹਨੂੰ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਉਹਨੂੰ ਬਚਾ ਲਿਆ ਗਿਆ। ਉਹਨੂੰ ਫ- ਉਹ ਮੈਨੂੰ ਬਚਾਉਂਦੀ ਬਚਾਉਂਦੀ ਆਪ ਆਪਣੀ ਕੋਸ਼ਿਸ਼ ਨੇ ਆਪ ਹੀ ਵਿਚਾਰੀ ਬੜਾ ਬਚਾ ਕੀਤਾ ਉਹਨੇ ਆਪਣਾ।
ਹੁਣ ਤੁਸੀਂ ਕੀ ਅੱਜ ਤੁਸੀਂ ਕੰਟੋਨਮੈਂਟ ਥਾਣੇ ਆਏ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਮੈਨੂੰ ਦੋਸ਼ੀਆਂ ਨੂੰ, ਮੈਨੂੰ ਸੁਣਵਾਈ ਹੋਏ ਮੇਰੀ।
ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਪ੍ਰਧਾਨ ਹਾਂ। ਔਰ ਅੱਜ ਅਸੀਂ ਇੱਕ ਵਿਸ਼ੇਸ਼ ਜਿਹੜੀ ਪ੍ਰੈਸ ਵਾਰਤਾ ਹੈ ਜਿਹੜੀ ਕਰ ਰਹੇ ਹਾਂ, ਕਿਉਂਕਿ ਇੱਕ ਮਹਿਲਾ ਕਰਮਚਾਰੀ ਜਿਹੜੀ ਕਿ ਪੁਲਿਸ ਮੁਲਾਜ਼ਮ ਹੈ, ਫੋਰ ਕਲਾਸ ਦੇ ਵਿੱਚ ਉਹ ਡਿਊਟੀ ਕਰਦੇ ਨੇ ਪੁਲਿਸ ਦੇ ਵਿੱਚ, ਔਰ ਉਹਨਾਂ ਦੇ ਨਾਲ ਇੱਕ ਜਿਹੜੀ ਪਿਛਲੇ ਦਿਨੀ ਘਟਨਾ ਘਟੀ ਆ ਵੀ ਰਸਤੇ 'ਚ ਜਾਂਦੇ ਹੋਏ ਕੁਝ ਵਿਅਕਤੀਆਂ ਵੱਲੋਂ ਨਸ਼ੇ ਦੇ ਹਾਲਾਤ ਵਿੱਚ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ, ਜਿਹੜੀ ਕਿ ਮੰਦਭਾਗੀ ਘਟਨਾ ਆ। ਔਰ ਇਹਨਾਂ ਦੇ ਨਾਲ ਇਹਨਾਂ ਦੀ ਬੇਟੀ ਜਿਹੜੀ ਕਿ ਗਰਭਵਤੀ ਅਵਸਥਾ 'ਚ ਸੀਗੀ, ਉਹਦੇ ਨਾਲ ਵੀ ਧੱਕਾ ਮੁੱਕੀ ਹੋਇਆ, ਉਹਦਾ ਫੋਨ ਖੋਹ ਲਿੱਤਾ ਗਿਆ। ਕਹਿਣ ਦਾ ਭਾਵ ਇਹ ਆ ਵੀ ਜਿਹੜੇ ਪੁਲਿਸ ਮੁਲਾਜ਼ਮ, ਕਿਉਂਕਿ ਇਹਨਾਂ ਦੀ ਬੇਟੀ ਜਿਹੜੀ ਉਹ ਵੀ ਪੁਲਿਸ ਕਾਂਸਟੇਬਲ ਨੇ, ਉਹਨਾਂ ਦੇ ਨਾਲ ਜੇ ਧੱਕਾ ਮੁੱਕੀ ਹੋ ਸਕਦੀ ਆ, ਖੋਹ ਹੋ ਸਕਦੀ, ਤੇ ਮੈਨੂੰ ਲੱਗਦਾ ਕਿ ਅੰਮ੍ਰਿਤਸਰ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਇਦਾਂ ਦੇ ਹਾਲਾਤ ਆ ਵੀ ਸ਼ਾਇਦ ਸਾਡਾ ਲੱਗਦਾ ਹੀ ਨਹੀਂ ਵੀ ਕੋਈ ਮਾਈ ਬਾਪ ਹੈ ਇੱਥੇ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਾਂਗਾ ਵੀ ਜਿਹੜੇ ਦੋਸ਼ੀਆਂ ਨੇ, ਸਾਡੇ ਪੁਲਿਸ ਮੁਲਾਜ਼ਮ ਨੇ, ਚਾਹੇ ਉਹ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵਿਅਕਤੀ ਆ ਜਿਹਦੇ ਨਾਲ ਇਦਾਂ ਦੀ ਕੋਈ ਘਟਨਾ ਘਟਦੀ, ਉਹਦੇ ਨਾਲ ਜਲਦ ਤੋਂ ਜਲਦ ਜਿਹੜੀ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਔਰ ਅਸੀਂ ਮੰਗ ਵੀ ਕਰਦੇ ਹਾਂ ਪ੍ਰਸ਼ਾਸਨ ਤੋਂ। ਅੱਜ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਨੇ ਔਰ ਕੱਲ ਅਸੀਂ ਐਸਐਚਓ ਸਾਹਿਬ ਨੂੰ ਵੀ ਮਿਲੇ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਜਲਦ ਤੋਂ ਜਲਦ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਧਾਰਾ ਜਿਹੜੀ ਆ ਦਰਜ ਕਰਕੇ ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਏਗਾ। ਔਰ ਅਸੀਂ ਆਸ਼ਵਾਸਨ ਵੀ ਕਰਦੇ ਸ਼ਾਇਦ ਰੱਖਦੇ ਹਾਂ ਵੀ ਪੁਲਿਸ ਤੋਂ ਜਲਦੀ ਇਹਦੀ ਕਾਰਵਾਈ ਹੋਏਗੀ, ਵਰਨਾ ਲੱਗਦਾ ਤੇ ਇਦਾਂ ਹੀ ਆ ਵੀ ਜੇ ਪੁਲਿਸ ਸੇਫ ਨਹੀਂ ਹੈ ਤੇ ਆਮ ਜਨਤਾ ਵੀ ਸੇਫ ਨਹੀਂ ਹੈ।
ਅ, ਪਰਿਵਾਰਾਂ ਦਾ ਝਗੜਾ ਹੋਇਆ ਆਪਸ ਵਿੱਚ। ਇਹਨਾਂ ਦੋਵਾਂ ਪਰਿਵਾਰਾਂ ਨੂੰ ਆਖਿਆ ਵੀ ਬਿਆਨ ਦਿਓ, ਆਪਣੀ ਸਟੇਟਮੈਂਟ ਦਿਓ, ਜੋ ਵੀ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਦਾ।
ਹੂੰ।
ਅਜੇ ਇਸ ਨੋਟ ਸਾਡੇ ਨੋਟਸ ਨਹੀਂ ਇਹੋ ਜਿਹੀ ਗੱਲ ਆਈ, ਹਮਲੇ ਬਾਰੇ ਕੋਈ ਗੱਲ ਗੱਲ ਨੋਟਸ ਨਹੀਂ ਆਈ। ਝਗੜਾ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਤੌਰ ਤੇ ਹੋਇਆ ਵਾ, ਕੋਈ ਪੁਲਿਸ ਮੁਲਾਜ਼ਮ ਮੁਲਾਜ਼ਮ ਪਰਸਨਲ ਤੌਰ ਤੇ ਕੋਈ ਨਹੀਂ ਇਹੋ ਜਿਹੀ ਗੱਲ ਮੈਟਰ ਆਇਆ ਸਾਹਮਣੇ।
ਹੂੰ ਸਰ, ਇਨਸਾਫ ਮਿਲੇਗਾ ਜਿਹੜਾ ਵੀ ਇਹ ਦੋਸ਼ੀ ਹੈ?
ਬਿਲਕੁਲ ਇਨਸਾਫ ਮਿਲੇਗਾ, ਮਿਲੇਗਾ ਕਿਉਂ ਨਾ, ਜੋ ਵੀ ਸੱਚਾਈ ਹੋਏਗੀ ਸੱਚਾਈ ਦੇ ਆਧਾਰ ਤੇ ਕਾ- ਕਾਰਵਾਈ ਕੀਤੀ ਜਾਵੇਗੀ।